ਰੋਜ਼-ਰੋਜ਼ ਹਰੀ ਸਬਜ਼ੀ ਖਾ ਕੇ ਹੋ ਗਏ ਹੋ ਬੋਰ ਔਰ ਮੂੰਹ ਦਾ ਸਵਾਦ ਬਦਲਣਾ ਚਾਹੁੰਦੇ ਹੋ, ਉਦੋਂ ਇਸ ਤਰੀਕੇ ਦੀ ਤੁਸੀਂ ਵੇਸਣ ਦੀ ਸਬਜ਼ੀ ਇੱਕ ਵਾਰੀ ਬਣਾ ਕੇ ਖਾਓਗੇ ਤੇ ਤੁਹਾਡਾ ਬਾਰ-ਬਾਰ ਬਣਾ ਕੇ ਮਨ ਕਰੇਗਾ ਖਾਣ ਨੂੰ, ਇੰਨੀ ਜ਼ਿਆਦਾ ਵਧੀਆ ਬਣਦੀ ਹੈ ਸਬਜ਼ੀ ਔਰ ਇਹਦੀ ਗ੍ਰੇਵੀ ਖਾ ਕੇ ਤੇ ਸਬਜ਼ੀ ਖਾਣ ਦਾ ਡਬਲ ਮਜ਼ਾ ਆ ਜਾਂਦਾ ਹੈ। ਸੋ ਚਲੋ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਇੱਥੇ ਅਸੀਂ ਢਾਈ ਸੌ ਗ੍ਰਾਮ ਵੇਸਣ ਐਡ ਕੀਤਾ ਹੈ ਬੋਲ 'ਚ, ਹਾਫ ਟੇਬਲ ਸਪੂਨ ਨਮਕ, ਹਾਫ ਟੇਬਲ ਸਪੂਨ ਲਾਲ ਮਿਰਚੀ, ਪਿੰਚ ਕੁ ਡੇਗੇ ਮਿਰਚ, ਹਾਫ ਟੇਬਲ ਸਪੂਨ ਹਲਦੀ, ਹਾਫ ਟੇਬਲ ਸਪੂਨ ਕਾਲੀ ਮਿਰਚੀ ਔਰ ਇੱਕ ਟੇਬਲ ਸਪੂਨ ਗਰਮ ਮਸਾਲਾ ਐਡ ਕੀਤਾ ਹੈ। ਹੁਣ ਅਸੀਂ ਦਸ ਬਾਰਾਂ ਕਲੀਆਂ ਲਸਣ ਦੀਆਂ ਉਹਨੂੰ ਦੜਫੜ ਕੁੱਟ ਲੈਣਾ ਹੈ ਤੇ ਉਹਦੇ ਵਿੱਚ ਹਲਕਾ ਜਿਹਾ ਪਾਣੀ ਐਡ ਕਰਕੇ ਤੇ ਉਹਦਾ ਦਰਦਰਾ ਜਿਹਾ ਪੇਸਟ ਬਣਾਉਣਾ ਹੈ। ਇਸ ਤਰੀਕੇ ਦਰਦਰਾ ਕੁੱਟਣ ਤੋਂ ਬਾਅਦ ਹੀ ਪਾਣੀ ਐਡ ਕਰਨਾ ਹੈ ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਜਿਹੜਾ ਵੇਸਣ ਦਾ ਘੋਲ ਹੈ ਉਹਦੇ ਵਿੱਚ ਅਸੀਂ ਐਡ ਕਰਾਂਗੇ। ਇਹਦੇ ਵਿੱਚ ਐਡ ਕਰਨ ਦੇ ਨਾਲ ਇਹਦਾ ਫਲੇਵਰ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ, ਜਿਹੜੀ ਅਸੀਂ ਬਰਫੀ ਬਣਾ ਕੇ ਰੈਡੀ ਕਰਨੀ ਹੈ। ਹੁਣ ਇਹਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਹਲਕਾ ਹਲਕਾ ਪਾਣੀ ਐਡ ਕਰਕੇ, ਬਹੁਤ ਜ਼ਿਆਦਾ ਪਾਣੀ ਨਹੀਂ ਐਡ ਕਰਨਾ, ਵੇਸਣ ਦੀ ਕੁਆਂਟੀਟੀ ਦੇ ਹਿਸਾਬ ਨਾਲ ਹੀ ਪਾਣੀ ਐਡ ਕਰਨਾ ਹੈ। ਨਾਲ ਅਸੀਂ ਹਰੀਆਂ ਮਿਰਚਾਂ ਚੌਪ ਕਰਕੇ ਐਡ ਕਰਤੀਆਂ ਨੇ ਔਰ ਇੱਕ ਟੇਬਲ ਸਪੂਨ ਜੀਰਾ ਰੋਸਟ ਕਰਕੇ ਤੇ ਉਹਨੂੰ ਪੀਸ ਕੇ ਇਹਦੇ ਵਿੱਚ ਐਡ ਕੀਤਾ ਹੈ। ਹੁਣ ਅਸੀਂ ਇੱਕ ਪੈਨ ਵਿੱਚ ਚਾਰ ਟੇਬਲ ਸਪੂਨ ਆਇਲ ਐਡ ਕਰਾਂਗੇ। ਜਦੋਂ ਆਇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਜਿਹੜਾ ਅਸੀਂ ਵੇਸਣ ਦਾ ਮਟੀਰੀਅਲ ਬਣਾਇਆ ਹੈ ਉਹਨੂੰ ਆਇਲ ਵਿੱਚ ਐਡ ਕਰਾਂਗੇ ਇਸ ਤਰੀਕੇ ਨਾਲ ਤੇ ਉਹਨੂੰ ਸਟਰ ਕਰਦੇ ਰਵਾਂਗੇ। ਜਦੋਂ ਅਸੀਂ ਵੇਸਣ ਦਾ ਘੋਲ ਆਇਲ ਵਿੱਚ ਐਡ ਕਰ ਦੇਣਾ ਹੈ, ਫਿਰ ਇਹਨੂੰ ਅਸੀਂ ਕੰਟੀਨਿਊਸਲੀ ਸਟਰ ਕਰਨਾ ਹੈ, ਕਿਉਂਕਿ ਅਗਰ ਇਹਨੂੰ ਕੰਟੀਨਿਊਸਲੀ ਨਹੀਂ ਸਟਰ ਕਰਾਂਗੇ ਫਿਰ ਇਹ ਚੰਗੀ ਤਰ੍ਹਾਂ ਇਕੱਠਾ ਨਹੀਂ ਹੋਏਗਾ ਔਰ ਥੱਲੇ ਲੱਗਣਾ ਸ਼ੁਰੂ ਹੋ ਜਾਏਗਾ। ਇਸ ਤਰੀਕੇ ਅਸੀਂ ਵੇਸਣ ਨੂੰ ਚੰਗੀ ਤਰ੍ਹਾਂ ਇਕੱਠਾ ਕਰਨਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਵੇਸਣ ਪੂਰਾ ਇਕੱਠਾ ਹੋ ਚੁੱਕਿਆ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਟੇਬਲ ਸਪੂਨ ਕਸੂਰੀ ਮੇਥੀ ਐਡ ਕੀਤੀ ਹੈ ਤੇ ਉਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਇਸ ਤਰੀਕੇ ਵੇਸਣ ਦਾ ਮਟੀਰੀਅਲ ਜਦੋਂ ਇਕੱਠਾ ਹੋ ਜਾਏਗਾ, ਫਿਰ ਅਸੀਂ ਉਹਨੂੰ ਇੱਕ ਪਲੇਟ 'ਚ ਟ੍ਰਾਂਸਫਰ ਕਰਨਾ ਹੈ। ਜਦੋਂ ਉਹਨੂੰ ਅਸੀਂ ਪਲੇਟ 'ਚ ਟ੍ਰਾਂਸਫਰ ਕਰ ਦਾਂਗੇ, ਉਹਨੂੰ ਪੰਜ ਮਿੰਟ ਤੱਕ ਠੰਡਾ ਹੋਣ ਦੇਵਾਂਗੇ। ਜਦੋਂ ਠੰਡਾ ਹੋ ਜਾਏਗਾ, ਉਸ ਤੋਂ ਬਾਅਦ ਇਸ ਤਰੀਕੇ ਹੱਥ ਦੀ ਮਦਦ ਨਾਲ ਉਹਨੂੰ ਅਸੀਂ ਫਲੈਟ ਕਰਾਂਗੇ ਔਰ ਇਕੱਠਾ ਕਰਾਂਗੇ। ਬਿਲਕੁਲ ਇਹਨੂੰ ਪਲੇਟ ਵਿੱਚ ਫੈਲਾ ਦੇਣਾ ਹੈ ਚੰਗੀ ਤਰ੍ਹਾਂ ਤਾਂ ਕਿ ਇਹ ਠੰਡਾ ਹੋ ਜਾਏ, ਉਸ ਤੋਂ ਬਾਅਦ ਇਹਦੀ ਬਰਫੀ ਦੀ ਸ਼ੇਪ ਵਧੀਆ ਬਣ ਕੇ ਰੈਡੀ ਹੋਵੇ। ਇਸ ਤਰੀਕੇ ਹੱਥ ਨਾਲ ਦਬਾ ਦਬਾ ਕੇ ਇਹਨੂੰ ਅਸੀਂ ਫੈਲਾਇਆ ਹੈ ਚੰਗੀ ਤਰ੍ਹਾਂ। ਦੇਖ ਸਕਦੇ ਹੋ ਕਿੰਨੇ ਵਧੀਆ ਤਰੀਕੇ ਵੇਸਣ ਪੂਰਾ ਪਲੇਟ ਵਿੱਚ ਫੈਲ ਚੁੱਕਿਆ ਹੈ। ਹੁਣ ਇਹਨੂੰ ਅਸੀਂ ਦਸ ਮਿੰਟ ਲਈ ਰੈਸਟ ਤੇ ਰੱਖ ਦਿੰਨੇ ਆ। ਉਨੀ ਦੇਰ ਤੱਕ ਅਸੀਂ ਗ੍ਰੇਵੀ ਦੀ ਤਿਆਰੀ ਕਰ ਲੈਂਦੇ ਆ। ਇੱਥੇ ਅਸੀਂ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਚੌਪ ਕੀਤੇ ਨੇ, ਇਹਨਾਂ ਨੂੰ ਅਸੀਂ ਰਫਲੀ ਚੌਪ ਕਰਨਾ ਹੈ। ਨਾਲ ਅਸੀਂ ਹਰੀਆਂ ਮਿਰਚਾਂ ਵੀ ਰਫਲੀ ਚੌਪ ਕੀਤੀਆਂ ਨੇ ਔਰ ਇਹਦੇ ਵਿੱਚ ਅਸੀਂ ਤਿੰਨ ਟਮਾਟਰ ਵੀ ਐਡ ਕਰਨੇ ਨੇ, ਉਹਨਾਂ ਨੂੰ ਵੀ ਅਸੀਂ ਰਫਲੀ ਚੌਪ ਕਰ ਲਾਂਗੇ। ਹੁਣ ਅਸੀਂ ਮਿਕਸੀ ਜਾਰ ਵਿੱਚ ਪਿਆਜ਼ ਔਰ ਲਸਣ ਨੂੰ ਐਡ ਕਰਕੇ ਇਹਨਾਂ ਦੀ ਇੱਕ ਪਿਓਰੇ ਬਣਾ ਕੇ ਰੈਡੀ ਕਰਾਂਗੇ। ਇੱਥੇ ਅਸੀਂ ਤਿੰਨ ਮੀਡੀਅਮ ਸਾਈਜ਼ ਦੇ ਟਮਾਟਰ ਚੌਪ ਕਰ ਰਹੇ ਹਾਂ, ਇਹਨਾਂ ਨੂੰ ਅਸੀਂ ਰਫਲੀ ਚੌਪ ਕਰਨਾ ਹੈ। ਅਗਰ ਤੁਸੀਂ ਵੱਡੇ ਸਾਈਜ਼ ਦੇ ਟਮਾਟਰ ਯੂਜ਼ ਕਰ ਰਹੇ ਹੋ ਤਾਂ ਤੁਸੀਂ ਦੋ ਟਮਾਟਰ ਵੀ ਐਡ ਕਰ ਸਕਦੇ ਹੋ। ਹੁਣ ਟਮਾਟਰ ਔਰ ਹਰੀਆਂ ਮਿਰਚਾਂ ਅਸੀਂ ਇਕੱਠੀਆਂ ਐਡ ਕਰਕੇ ਇਹਦੀ ਵੱਖਰੀ ਪਿਓਰੀ ਬਣਾਵਾਂਗੇ। ਸੋ ਪਿਆਜ਼ ਔਰ ਲਸਣ ਦੀ ਵੱਖਰੀ ਔਰ ਟਮਾਟਰ ਔਰ ਮਿਰਚਾਂ ਦੀ ਵੱਖਰੀ ਪਿਓਰੇ ਬਣ ਕੇ ਰੈਡੀ ਹੋ ਚੁੱਕੀ ਹੈ ਦੋਨਾਂ ਦੀ। ਹੁਣ ਅਸੀਂ ਕਰਦੇ ਹਾਂ ਤੜਕੇ ਦੀ ਤਿਆਰੀ। ਸਭ ਤੋਂ ਪਹਿਲਾਂ ਅਸੀਂ ਕੜਾਈ ਵਿੱਚ ਆਇਲ ਐਡ ਕਰਾਂਗੇ। ਇੱਥੇ ਅਸੀਂ ਚਾਰ ਟੇਬਲ ਸਪੂਨ ਆਇਲ ਐਡ ਕੀਤਾ ਹੈ। ਆਇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਫਿਰ ਇਹਦੇ ਵਿੱਚ ਅਸੀਂ ਇੱਕ ਟੇਬਲ ਸਪੂਨ ਜੀਰਾ ਐਡ ਕੀਤਾ ਹੈ। ਜੀਰੇ ਨੂੰ ਚੰਗੀ ਤਰ੍ਹਾਂ ਰੋਸਟ ਕਰਨ ਤੋਂ ਬਾਅਦ ਇਹਦੇ ਇਹਦੇ ਵਿੱਚ ਅਸੀਂ ਹਾਫ ਟੇਬਲ ਸਪੂਨ ਲਸਣ ਐਡ ਕੀਤਾ ਹੈ। ਲਸਣ ਨੂੰ ਅਸੀਂ ਚੰਗੀ ਤਰ੍ਹਾਂ ਰੋਸਟ ਕਰਾਂਗੇ ਗੋਲਡਨ ਬਰਾਊਨ ਹੋਣ ਤੱਕ। ਜਦੋਂ ਇਹ ਹਲਕਾ ਹਲਕਾ ਗੋਲਡਨ ਬਰਾਊਨ ਹੋਣਾ ਸ਼ੁਰੂ ਹੋ ਜਾਏਗਾ, ਉਸ ਤੋਂ ਬਾਅਦ ਇਹਦੇ ਵਿੱਚ ਅਸੀਂ ਪਿਆਜ਼ ਔਰ ਲਸਣ ਦੀ ਜਿਹੜੀ ਪਿਉਰੀ ਬਣਾਈ ਸੀ, ਉਹ ਐਡ ਕਰਾਂਗੇ। ਗਾਈਜ਼, ਇਹਦੇ ਵਿੱਚ ਲਸਣ ਥੋੜਾ ਜ਼ਿਆਦਾ ਯੂਜ਼ ਹੁੰਦਾ ਹੈ, ਲੇਕਿਨ ਜਿੰਨਾ ਜ਼ਿਆਦਾ ਯੂਜ਼ ਹੁੰਦਾ ਨਾ, ਉਨਾ ਜ਼ਿਆਦਾ ਫਲੇਵਰ ਜ਼ਿਆਦਾ ਅੱਛਾ ਆਉਂਦਾ ਹੈ। ਸੋ ਇੱਥੇ ਸਾਡਾ ਪਿਆਜ਼ ਵੀ ਬਰਾਊਨ ਹੋ ਚੁੱਕਿਆ ਹੈ ਤੇ ਇੱਥੇ ਅਸੀਂ ਟਮਾਟਰ ਔਰ ਮਿਰਚਾਂ ਦੀ ਪਿਉਰੀ ਐਡ ਕਰਤੀ ਹੈ। ਹੁਣ ਅਸੀਂ ਇਹਦੇ ਵਿੱਚ ਇੱਕ ਟੇਬਲ ਸਪੂਨ ਹਲਦੀ, ਇੱਕ ਟੇਬਲ ਸਪੂਨ ਲਾਲ ਮਿਰਚ, ਇੱਕ ਟੇਬਲ ਸਪੂਨ ਡੇਗੇ ਮਿਰਚ, ਇੱਕ ਟੇਬਲ ਸਪੂਨ ਗਰਮ ਮਸਾਲਾ, ਇੱਕ ਟੇਬਲ ਸਪੂਨ ਨਮਕ ਔਰ ਹਾਫ ਟੇਬਲ ਸਪੂਨ ਕਾਲੀ ਮਿਰਚੀ ਐਡ ਕੀਤੀ ਹੈ ਔਰ ਇੱਕ ਟੇਬਲ ਸਪੂਨ ਕਸੂਰੀ ਮੇਥੀ ਐਡ ਕੀਤੀ ਹੈ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡਜਸਟ ਕਰ ਸਕਦੇ ਹੋ। ਹੁਣ ਅਸੀਂ ਸਾਰੇ ਮਸਾਲੇ ਦੋ ਕੁ ਮਿੰਟ ਤੱਕ ਟਮਾਟਰ ਦੇ ਨਾਲ ਭੁੰਨਾਂਗੇ। ਇੱਥੇ ਅਸੀਂ ਹਲਕਾ ਜਿਹਾ ਪਾਣੀ ਐਡ ਕੀਤਾ ਹੈ ਤਾਂ ਕਿ ਮਸਾਲੇ ਥੱਲੇ ਨਾ ਲੱਗਣ। ਤੁਸੀਂ ਦੇਖ ਸਕਦੇ ਹੋ ਮਸਾਲੇ ਦਾ ਕਲਰ ਕਿੰਨਾ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਇਆ ਹੈ, ਕਿੰਨਾ ਜ਼ਿਆਦਾ ਵਧੀਆ ਵੇਖਣ 'ਚ ਲੱਗ ਰਿਹਾ ਹੈ। ਹੁਣ ਅਸੀਂ ਪਾਣੀ ਐਡ ਕਰਨ ਤੋਂ ਬਾਅਦ ਇਹਨੂੰ ਢੱਕ ਕੇ ਪਕਾਵਾਂਗੇ। ਇਹਨੂੰ ਅਸੀਂ ਢੱਕ ਕੇ ਪੂਰੇ ਪੰਜ ਮਿੰਟ ਤੱਕ ਪਕਾਵਾਂਗੇ ਤਾਂ ਕਿ ਸਾਡਾ ਮਸਾਲਾ ਬਿਲਕੁਲ ਚੰਗੀ ਤਰ੍ਹਾਂ ਪੱਕ ਕੇ ਰੈਡੀ ਹੋ ਜੇ। ਇੱਥੇ ਪੰਜ ਮਿੰਟ ਕੰਪਲੀਟ ਹੋ ਚੁੱਕੇ ਨੇ। ਦੇਖ ਸਕਦੇ ਹੋ ਗਾਇਸ, ਕਿੰਨਾ ਸੋਹਣਾ ਕਲਰ ਆਇਆ ਹੈ ਮਸਾਲੇ ਦਾ ਔਰ ਉੱਪਰ ਉੱਪਰ ਆਇਲ ਵੀ ਆ ਚੁੱਕਿਆ ਹੈ। ਕਿੰਨਾ ਵਧੀਆ ਲੱਗ ਰਿਹਾ ਹੈ ਦੇਖਣ 'ਚ। It means ਕਿ ਸਾਡਾ ਮਸਾਲਾ ਬਿਲਕੁਲ ਵਧੀਆ ਤਰੀਕੇ ਬਣ ਕੇ ਰੈਡੀ ਹੋ ਚੁੱਕਿਆ ਹੈ। ਹੁਣ ਜਿਹੜਾ ਅਸੀਂ ਵੇਸਣ ਠੰਡਾ ਹੋਣ ਲਈ ਰੱਖਿਆ ਸੀ, ਉਹਨੂੰ ਅਸੀਂ ਇਸ ਤਰੀਕੇ ਸਲਾਈਸਿਸ ਵਿੱਚ ਕੱਟਾਂਗੇ। ਬੜੇ ਹੀ ਆਰਾਮ ਨਾਲ ਇਹਦੇ ਅਸੀਂ ਸਲਾਈਸ ਕਰਾਂਗੇ। ਤੁਸੀਂ ਚਾਹੋ ਤੇ ਚੌਰਸ ਸਲਾਈਸ ਵੀ ਕਰ ਸਕਦੇ ਹੋ ਜਾਂ ਫਿਰ ਟ੍ਰਾਇੰਗਲ ਸ਼ੇਪ 'ਚ ਵੀ ਸਲਾਈਸ ਕਰ ਸਕਦੇ ਹੋ। ਜਿੱਦਾਂ ਤੁਹਾਡਾ ਦਿਲ ਕਰੇ, ਉਸ ਤਰੀਕੇ ਨਾਲ ਤੁਸੀਂ ਇਹਨੂੰ ਡਿਜ਼ਾਈਨ ਕਰ ਸਕਦੇ ਹੋ। ਅਸੀਂ ਇਸ ਤਰੀਕੇ ਬਰਫੀ ਵਾਂਗੂ ਇਹਨੂੰ ਕੱਟਿਆ ਹੈ। ਦੇਖਣ 'ਚ ਕਿੰਨਾ ਜ਼ਿਆਦਾ ਅੱਛਾ ਲੱਗ ਰਿਹਾ ਹੈ ਔਰ ਇਹਨੂੰ ਜਦੋਂ ਤੁਸੀਂ ਸੁੱਕਾ ਖਾਓਗੇ ਨਾ, ਖਾਣ 'ਚ ਸੁੱਕਾ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ ਔਰ ਜਦੋਂ ਆਪਾਂ ਇਹਨੂੰ ਗ੍ਰੇਵੀ ਵਿੱਚ ਐਡ ਕਰਾਂਗੇ, ਉਦੋਂ ਤੇ ਸਬਜ਼ੀ ਖਾਣ ਦਾ ਮਜ਼ਾ ਹੀ ਆ ਜਾਂਦਾ ਹੈ। ਸੋ ਇੱਥੇ ਅਸੀਂ ਸਾਰੇ ਸਲਾਈਸਿਸ ਕੱਢ ਲਏ ਨੇ। ਹੁਣ ਅਸੀਂ ਚਾਕੂ ਦੀ ਮਦਦ ਨਾਲ ਇਸ ਤਰੀਕੇ ਅਲੱਗ-ਅਲੱਗ ਕਰ ਲਾਂਗੇ ਸਲਾਈਸਿਸ ਨੂੰ। ਅਗਰ ਤੁਹਾਡਾ ਕਦੀ ਇਸ ਤਰੀਕੇ ਨਮਕੀਨ ਵੇਸਣ ਦੀ ਬਰਫੀ ਖਾਣ ਦਾ ਦਿਲ ਕਰੇ ਤੇ ਤੁਸੀਂ ਇਸ ਤਰੀਕੇ ਆਰਾਮ ਨਾਲ ਘਰ ਬਣਾ ਕੇ ਰੈਡੀ ਕਰ ਸਕਦੇ ਹੋ। ਮਿੱਠੀ ਬਰਫੀ ਵੀ ਘਰ ਬਣ ਜਾਂਦੀ ਹੈ ਵੇਸਣ ਦੀ। ਇਸ ਤਰੀਕੇ ਹੁਣ ਤੁਸੀਂ ਨਮਕੀਨ ਬਰਫੀ ਵੀ ਘਰ ਬਣਾ ਸਕਦੇ ਹੋ। ਦੇਖ ਸਕਦੇ ਹੋ ਕਿੰਨੀ ਜ਼ਿਆਦਾ ਦੇਖਣ 'ਚ ਅੱਛੀ ਲੱਗ ਰਹੀ ਹੈ। ਜਿਹਨੂੰ ਮਿੱਠਾ ਖਾਣਾ ਨਹੀਂ ਪਸੰਦ, ਉਹ ਇਦਾਂ ਦੀ ਨਮਕੀਨ ਬਰਫੀ ਬਣਾ ਕੇ ਖਾਏ ਔਰ ਇੰਜੋਏ ਕਰੇ। ਸੋ ਦੇਖ ਸਕਦੇ ਹੋ, ਇੱਥੇ ਸਾਡੀਆਂ ਬਰਫੀਆਂ ਸਾਰੀਆਂ ਬਣ ਕੇ ਰੈਡੀ ਹੋ ਚੁੱਕੀਆਂ ਨੇ। ਗਾਇਜ਼, ਇਹਨੂੰ ਤੁਸੀਂ ਤਿੰਨ ਚਾਰ ਦਿਨ ਲਈ ਫ੍ਰੀਜ਼ਰ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹੋ ਔਰ ਚਾਹ ਦੇ ਨਾਲ ਜਦੋਂ ਤੁਹਾਡਾ ਦਿਲ ਕਰੇ, ਉਦੋਂ ਤੁਸੀਂ ਖਾ ਸਕਦੇ ਹੋ ਇਸ ਤਰੀਕੇ ਦੀ ਨਮਕੀਨ ਬਰਫੀ। ਸੋ ਬਰਫੀ ਤੇ ਬਣ ਕੇ ਰੈਡੀ ਹੋ ਗਈ ਹੈ। ਹੁਣ ਅਸੀਂ ਗ੍ਰੇਵੀ ਵੀ ਸਾਡੀ ਚੈੱਕ ਕਰ ਲੈਂਦੇ ਹਾਂ। ਸਾਡੀ ਗ੍ਰੇਵੀ ਵੀ ਦੇਖ ਸਕਦੇ ਹੋ ਬਿਲਕੁਲ ਥਿਕ ਬਣ ਕੇ ਰੈਡੀ ਹੋ ਚੁੱਕੀ ਹੈ। ਜਦੋਂ ਵੀ ਬੇਸਣ ਦੀ ਸਬਜ਼ੀ ਬਣਾਉਣੀ ਹੋਵੇ, ਇਸ ਤਰੀਕੇ ਦੀ ਹੀ ਗ੍ਰੇਵੀ ਬਣਾ ਕੇ ਰੈਡੀ ਕਰੋ। ਬਹੁਤ ਜ਼ਿਆਦਾ ਪਤਲੀ ਬਣਾਉਣ ਦੀ ਜ਼ਰੂਰਤ ਨਹੀਂ ਹੁੰਦੀ ਇਹਦੇ ਲਈ, ਇਸੇ ਤਰੀਕੇ ਦੀ ਗ੍ਰੇਵੀ ਅੱਛੀ ਲੱਗਦੀ ਹੈ। ਹੁਣ ਨੀਚੇ ਅਸੀਂ ਬਰਫੀ ਦੀ ਸਲਾਈਸਿਸ ਰੱਖ ਕੇ ਤੇ ਉੱਤੋਂ ਗ੍ਰੇਵੀ ਐਡ ਕੀਤੀ ਹੈ ਤੇ ਫਿਰ ਉੱਤੋਂ ਅਸੀਂ ਬਰਫੀ ਦੇ ਸਲਾਈਸਿਸ ਐਡ ਕਰਾਂਗੇ। ਇਸ ਤਰੀਕੇ ਤੁਹਾਨੂੰ ਸਰਵ ਕਰਕੇ ਵਿਖਾਉਂਦੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਗਾਇਜ਼, ਕਿੰਨਾ ਜ਼ਿਆਦਾ ਈਜ਼ੀ ਹੈ ਬੇਸਣ ਦੀ ਬਰਫੀ ਘਰ ਬਣਾਉਣਾ, ਉਹ ਵੀ ਨਮਕੀਨ ਵਾਲੀ, ਔਰ ਉਸੇ ਬਰਫੀ ਦੇ ਨਾਲ ਸਬਜ਼ੀ ਬਣਾਉਣਾ। ਇਸ ਤਰੀਕੇ ਦੀ ਸਬਜ਼ੀ ਜਦੋਂ ਤੁਹਾਡਾ ਹਰੀਆਂ ਸਬਜ਼ੀਆਂ ਖਾ ਕੇ ਮਨ ਭਰ ਗਿਆ ਹੋਵੇ, ਨਾ ਦਿਲ ਕਰੇ ਹਰੀ ਸਬਜ਼ੀ ਖਾਣ ਦਾ, ਉਦੋਂ ਤੁਸੀਂ ਇਸ ਤਰੀਕੇ ਦੀ ਸਬਜ਼ੀ ਬਣਾ ਕੇ ਖਾਓਗੇ ਨਾ, ਇੱਕ ਤੇ ਤੁਹਾਡੀ ਰੋਟੀ ਖਾਣ ਦਾ ਸਵਾਦ ਡਬਲ ਹੋ ਜਾਏਗਾ, ਦੂਸਰਾ ਤੁਹਾਡੇ ਮੂੰਹ ਦਾ ਸਵਾਦ ਵੀ ਚੇਂਜ ਹੋ ਜਾਏਗਾ। ਜਦੋਂ ਕਦੀ ਕੋਈ ਘਰ ਗੈਸਟ ਆਣ, ਉਹਨਾਂ ਨੂੰ ਤੁਸੀਂ ਇਹ ਵਾਲੀ ਸਬਜ਼ੀ ਬਣਾ ਕੇ ਖਵਾਓਗੇ ਨਾ, ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ ਔਰ ਤੁਹਾਡੀ ਤਾਰੀਫ ਵੀ ਬਹੁਤ ਜ਼ਿਆਦਾ ਕਰਨਗੇ ਔਰ ਇਹਦੀ ਰੈਸਿਪੀ ਵੀ ਤੁਹਾਡੇ ਕੋਲ ਜ਼ਰੂਰ ਮੰਗਣਗੇ। ਸੋ ਇੱਥੇ ਸਾਡੀ ਬੇਸਣ ਦੀ ਬਰਫੀ ਵਾਲੀ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਹੈ ਗਾਇਸ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਅੱਛਾ ਲੱਗਿਆ ਹੋਵੇ, ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਜਦੋਂ ਤੁਸੀਂ ਬਣਾ ਕੇ ਟਰਾਈ ਕਰੋਗੇ, ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੇਸਣ ਦੀ ਸਬਜ਼ੀ ਕਿੱਦਾਂ ਦੀ ਲੱਗੀ। ਇਸ ਤਰੀਕੇ ਤੁਸੀਂ ਇਹਨੂੰ ਪਲੇਟ 'ਚ ਸਰਵ ਕਰਕੇ ਉੱਤੋਂ ਗ੍ਰੇਵੀ ਪਾ ਕੇ ਨਾਲ ਤੰਦੂਰੀ ਫੁਲਕੇ ਸਰਵ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਹਦੇ ਨਾਲ ਪਰੌਂਠੀ ਜਾਂ ਫੁਲਕਾ ਵੀ ਸਰਵ ਕਰ ਸਕਦੇ ਹੋ। ਹਰ ਕਿਸੇ ਚੀਜ਼ ਨਾਲ ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਖਾਣ 'ਚ। ਦੇਖ ਸਕਦੇ ਹੋ ਗਾਇਸ, ਦੇਖ ਕੇ ਹੀ ਮੂੰਹ 'ਚ ਪਾਣੀ ਆ ਗਿਆ ਹੋਣਾ ਹੈ। ਤਾਂ ਜਲਦੀ ਜਲਦੀ ਜਾਓ, ਵੇਟ ਨਾ ਕਰੋ, ਡਿਸ਼ ਬਣਾ ਕੇ ਟਰਾਈ ਕਰੋ ਔਰ ਸਾਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ ਔਰ ਆਪਣੀ ਸਾਰੀ ਫੈਮਿਲੀ ਨੂੰ ਬਣਾ ਕੇ ਖਵਾਓ। ਸੋ ਹੁਣ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ।